ਆਪਣੇ ਜਿਹੜੇ ਬੂਥਾਂ ਤੇ ਜਿਹੜੇ ਕਾਂਗਰਸ ਪਾਰਟੀ ਦੇ ਬੂਥ ਨੇ, ਉੱਥੇ ਬਹੁਤ ਚਹਿਲ ਪਹਿਲ ਹੈ ਤੇ ਜਿਹੜੇ ਝਾੜੂ ਪਾਰਟੀ ਦੇ ਜਿਹੜੇ ਬੂਥ ਨੇ, ਉੱਥੇ ਬਿਲਕੁਲ ਸੰਨਾਟਾ ਛਾਇਆ ਹੋਇਆ।
ਕਾਂਗਰਸ ਵਾਲੇ ਕਹਿੰਦੇ ਨੇ, ਕਹਿੰਦੇ ਰੌਣਕ ਮੇਲਾ ਤਾਂ ਸਾਡੇ ਬੂਥਾਂ ਤੇ ਆ, ਆਮ ਆਦਮੀ ਪਾਰਟੀ ਤੇ ਕਹਿੰਦੇ ਰੌਣਕ ਮੇਲਾ ਹੀ ਨਹੀਂ ਹੈਗੇ।
ਮੈਂ ਤੁਹਾਨੂੰ ਦੱਸਦਾ ਜੀ, ਇਹ ਤਾਂ ਪਿਛਲੀ ਵਾਰ ਵੀ ਸੀਗਾ, ਜਿਹੜਿਆ 2022 ਦੀਆਂ ਚੋਣਾਂ ਤੇ ਉੱਥੇ ਵੀ ਉਦੋਂ ਰੌਣਕ ਮੇਲਾ ਸੀਗਾ, ਤੇ ਆਪਾਂ 14 ਦੀ ਇਲੈਕਸ਼ਨ ਲਾ ਲਓ, ਉਦੋਂ ਵੀ ਉਹਨਾਂ ਦੇ ਬੂਥਾਂ ਤੇ ਰੌਣਕ ਮੇਲਾ ਸੀਗਾ। ਇਹ ਤਾਂ ਜਦੋਂ ਪਟਾਰੀ ਖੁੱਲਦੀ ਆ ਉਦੋਂ ਪਤਾ ਲੱਗਦਾ।
ਇਹ ਤਾਂ ਕਹਿੰਦੇ ਨੇ ਕੰਮੇ ਬਹੁਤ ਕੀਤੇ ਨੇ ਅਸੀਂ, ਪਹਿਲਾਂ ਲਗਾਤਾਰ ਜਿਹੜਾ ਚੋਣ ਪ੍ਰਚਾਰ ਕੀਤਾ, ਕੰਮਾਂ ਦੇ ਬਿਹਾਫ ਤੇ ਕਹਿ ਰਹੇ ਨੇ ਕਿ ਅਸੀਂ ਚੋਣ ਪ੍ਰਚਾਰ ਕਰਦੇ ਹਾਂ।
ਕੰਮ ਇਹਨਾਂ ਨੇ ਕੀਤੇ ਨੇ ਸਿਰਫ ਜਿਹੜੀਆਂ ਫਲੈਕਸਾਂ ਲਾਈਆਂ ਹੋਈਆਂ ਨੇ, ਮਸ਼ਹੂਰੀਆਂ ਜਿਹੜੀਆਂ ਕੀਤੀਆਂ ਨੇ, ਵੱਡੀਆਂ ਵੱਡੀਆਂ ਫਲੈਕਸਾਂ ਲਾ ਕੇ ਅਸੀਂ ਨੇ ਜੀ ਮੈਡੀਕਲ ਕਾਲਜ ਬਣਾਤੇ ਜੀ, 14 ਬਣਾਤੇ, ਸੜਕਾਂ ਬਣਾਤੀਆਂ। ਉਹ ਸਾਡੇ ਇਲਾਕੇ ਵਾਲਿਆਂ ਨੂੰ ਪਤਾ ਨਹੀਂ ਕਿੱਥੇ ਨੇ ਉਹ ਕਾਲਜ ਕਿੱਥੇ ਨੇ, ਤੇ ਸੜਕਾਂ ਜਿਹੜੀਆਂ ਬਣਾਈਆਂ ਨੇ ਉਹ ਪਤਾ ਨਹੀਂ ਕਿੱਥੇ ਨੇ, ਜਿਹੜੇ ਸਕੂਲ ਬਣਾ ਰਹੇ ਨੇ ਉਹ ਪਤਾ ਨਹੀਂ ਕਿੱਥੇ ਨੇ।
ਪਰ ਪੋਲਿੰਗ ਬੂਥ ਦੋ ਨੇ, ਕਾਂਗਰਸ ਪਾਰਟੀ ਦਾ ਇੱਕ ਆਮ ਆਦਮੀ ਪਾਰਟੀ ਦਾ, ਬਾਕੀ ਦੇ ਪੋਲਿੰਗ ਬੂਥ ਲੱਗੇ ਨਹੀਂ ਹੈ।
ਬਾਕੀ ਜਿਹੜੀ ਬੀਜੇਪੀ ਆ ਉਹ ਤਾਂ ਖਤਮ ਹੀ ਹੋ ਚੁੱਕੀ ਹੈ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਹੀ ਹੈ। ਤੇ ਜਿਹੜਾ ਅਕਾਲੀ ਦਲ ਦਾ ਉਹ ਵੀ ਤੁਸੀਂ ਦੇਖ ਲਓ ਕੋਈ ਬੂਥ ਨਹੀਂ ਲੱਗਿਆ। ਇਹ ਦੋਵੇਂ ਪਾਰਟੀਆਂ ਨੇ ਜਿਹੜਾ ਜ਼ਮੀਨੀ ਪੱਧਰ ਤੇ ਆਪਦਾ ਜਿਹੜਾ ਆਧਾਰ ਖੋ ਚੁੱਕੀਆਂ ਨੇ।
ਝਾੜੂ ਵਾਲਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲ ਹਿੱਲੇ ਨੇ, ਆਂਡੇ ਕਿਤੇ ਤੇ ਕੁੜ ਕੁੜ ਕਿਤੇ।
ਅਸੀਂ ਇਹ ਵੀ ਦੇਖ ਰਹੇ ਤੁਹਾਡੇ ਪਿੰਡ 'ਚ ਚਾਰ ਵੱਡੀਆਂ ਪਾਰਟੀਆਂ ਨੇ, ਪਰ ਬੂਥ ਦੋ ਹੀ ਰਹਿ ਗਏ ਜੀ, ਦੋ ਪਾਰਟੀਆਂ ਦੇ ਬੂਥ ਕਿੱਧਰ ਚਲੇ ਗਏ?
ਪਤਾ ਗੱਲ ਕੀ ਜੀ, ਹੁਣ ਪਹਿਲਾਂ ਤਾਂ ਝਾੜੂ ਵਾਲਾ ਨਹੀਂ ਛੇਤੀ ਲੱਗਣਾ ਤੀ ਜੀ, ਇਹ ਤਾਂ ਸ਼ਰਮੋ ਸ਼ਰਮੀ ਲੱਗ ਗਿਆ ਜੀ ਉਰੇ ਬੂਥ।
ਤੇ ਜਿੱਥੇ ਆਪਾਂ ਖੜੇ ਆ ਇੱਥੇ ਤਾਂ ਇਹ ਲੱਗ ਰਿਹਾ ਵੀ ਮੁਕਾਬਲਾ ਹੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਦੂਜਿਆਂ ਦਾ ਤਾਂ ਬੂਥ ਵੀ ਨਹੀਂ ਹੈਗਾ।
ਨਹੀਂ, ਬੂਥ ਲੱਗਣਾ ਕੀ ਹੈ ਜੀ, ਦੇਖੋ 100 ਸਾਲ ਪੁਰਾਣੀ ਪਾਰਟੀ ਸੀ, ਮਾਨ ਸਾਹਿਬ ਪਹਿਲਾਂ ਹੀ ਕਹਿੰਦੇ ਹੁੰਦੇ ਨੇ ਅਕਾਲੀ ਦਲ 1920 ਚ ਪੈਦਾ ਹੋਇਆ ਸੀਗਾ, 2020 ਦੇ ਵਿੱਚ ਆ ਕੇ ਖਤਮ ਹੋ ਗਿਆ। ਤੇ 25 ਸਾਲ ਰਾਜ ਕੀਤਾ ਉਹਨਾਂ ਨੇ, ਉਹ ਇੱਕ ਸੀਟ ਤੇ ਸਿਮਟ ਗਏ ਜੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਹੋ ਰਹੀਆਂ ਨੇ, ਵੋਟਾਂ ਪੈ ਰਹੀਆਂ ਨੇ। ਵੋਟਾਂ ਸਵੇਰੇ 8 ਵਜੇ ਤੋਂ ਸ਼ੁਰੂਆਤ ਹੋਈ ਵੋਟਾਂ ਪੈਣ ਦੀ ਅਤੇ ਲਗਾਤਾਰ ਹੁਣ VOTING ਹੋ ਰਹੀ ਆ। ਜਿਹੜੀ VOTING percentage ਦੀ ਗੱਲ ਕਰੀਏ ਹੁਣ ਤਾਂ ਸਲੋ ਆ ਕਾਫੀ, ਤੇ ਅਨੁਮਾਨ ਆ ਕਿ 11-12 ਵਜੇ ਕਾਫੀ ਤੇਜ਼ੀ ਨਾਲ ਜਿਹੜੇ ਵੋਟਰ ਨੇ ਉਹ ਪੋਲਿੰਗ ਬੂਥਾਂ ਤੇ ਪਹੁੰਚਣਗੇ। ਸੋ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪੰਜਾਬ ਦੇ 1 ਕਰੋੜ 36 ਲੱਖ ਵੋਟਰਾਂ ਨੇ ਅੱਜ ਵੋਟ ਪਾਉਣੀ ਆ, ਜਾਣੀ ਕਿ ਪਿੰਡਾਂ ਦੇ ਵਿੱਚ ਜਿਹੜੀ VOTING ਲਗਾਤਾਰ ਜਾਰੀ ਆ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਅਸੀਂ ਜ਼ਿਲ੍ਹਾ ਸੰਗਰੂਰ, ਮੁੱਖ ਮੰਤਰੀ ਭਗਵੰਤ ਮਾਨ ਦਾ ਜ਼ਿਲ੍ਹਾ, ਹੌਟ ਸੀਟ ਆ ਪੂਰੀ। ਅਸੀਂ ਜ਼ਿਲ੍ਹਾ ਸੰਗਰੂਰ ਦੇ ਬਲਾਕ ਭਵਾਨੀਗੜ੍ਹ ਦਾ ਪਿੰਡ ਆ ਨੰਦਮਪੁਰ, ਜਿੱਥੇ ਤਕਰੀਬਨ 2400 ਵੋਟ ਆ ਅਤੇ ਲਗਾਤਾਰ ਉੱਥੇ ਹਜੇ ਇੱਕਾ ਦੁੱਕਾ ਹੀ ਵੋਟਰ ਪਹੁੰਚ ਰਹੇ ਨੇ, ਲਾਈਨ ਨਹੀਂ ਲੱਗੀ। ਕਈ ਪਿੰਡਾਂ 'ਚ ਕਾਫੀ ਲਾਈਨਾਂ ਲੱਗੀਆਂ ਹੋਈਆਂ ਨੇ, ਪੋਲਿੰਗ ਬੂਥ ਲੱਗੇ ਹੋਏ ਨੇ। ਪਿੱਛੇ ਕਾਂਗਰਸ ਦਾ ਪੋਲਿੰਗ ਬੂਥ ਆ, ਉਸ ਤੋਂ ਅੱਗੇ ਆਮ ਆਦਮੀ ਪਾਰਟੀ ਦਾ ਪੋਲਿੰਗ ਬੂਥ ਆ, ਤੇ ਇਸ ਦੋ ਪੋਲਿੰਗ ਬੂਥਾਂ ਤੋਂ ਬਿਨਾਂ ਇੱਥੇ ਕੋਈ ਵੀ ਪੋਲਿੰਗ ਬੂਥ ਹੋਰ ਨਹੀਂ ਲੱਗਿਆ ਹੋਇਆ। ਜਾਣੀ ਕਿ ਰੁਝਾਨ ਜੇ ਲਾਈਏ, ਰੁਝਾਨ ਖੈਰ ਵੋਟਰ ਇੱਕਾ ਦੁੱਕਾ ਆ ਰਹੇ ਨੇ ਕਿ ਲਗਾਤਾਰ ਆਉਣ ਵਾਲੇ ਸਮੇਂ 'ਚ ਤੇਜ਼ੀ ਨਾਲ ਆਉਣਗੇ। ਜ਼ੋਨ ਮਾਝੀ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਸਾਹਿਬ ਸਿੰਘ ਪੜੋ, ਉਹਨਾਂ ਦੀ ਪਤਨੀ ਉਮੀਦਵਾਰ ਨੇ। ਸਾਹਿਬ ਸਿੰਘ ਪੜੋ ਪਹੁੰਚੇ ਨੇ ਇੱਥੇ, ਜਾਣੀ ਕਿ ਗੇੜਾ ਮਾਰਨ ਕੇ ਸਾਰੇ ਪਿੰਡਾਂ 'ਚ ਜਾ ਕੇ ਜਾਇਜ਼ਾ ਲੈ ਰਹੇ ਨੇ ਕਿ ਕਿਸ ਤਰੀਕੇ ਨਾਲ VOTING ਹੋ ਰਹੀ ਹੈ। ਸਾਹਿਬ ਜੀ, ਪਹੁੰਚੇ ਹੋ ਤੁਸੀਂ ਨਦੰਪਰ, ਕਿਵੇਂ ਚੱਲ ਰਿਹਾ VOTING? Slow ਆ ਹਜੇ ਜਾਂ ਕਿਸ ਤਰੀਕੇ ਨਾਲ ਹੋ ਰਹੀ ਹੈ?
ਹਾਂਜੀ, ਹਲੇ ਲੋਕ ਨਿਕਲਣਾ, ਹਲੇ ਮਾਈਆਂ ਨੇ ਜਿਹੜਾ ਕੰਮ ਹੁੰਦਾ ਸਵੇਰੇ ਤੇ ਭਾਈ ਵੀ ਹੁਣ ਸ਼ੁਰੂ ਹੋ ਜਾਣਗੇ ਹੁਣ, ਤੇ ਸਾਨੂੰ ਅਨੁਮਾਨ ਆ ਵੀ 60% ਦੇ ਲਵੇ ਆ ਜਿਹੜੀ VOTING ਹੋਣੀ ਹੈ।
ਜੀ, ਅਸੀਂ ਦੇਖਦੇ ਹਾਂ 2400 ਵੋਟ ਦਾ ਪਿੰਡ ਆ ਇਹ ਨਦੰਪਰ ਪਿੰਡ, ਪਰ ਪੋਲਿੰਗ ਬੂਥ ਦੋ ਨੇ, ਕਾਂਗਰਸ ਪਾਰਟੀ ਦਾ ਇੱਕ ਆਮ ਆਦਮੀ ਪਾਰਟੀ ਦਾ, ਬਾਕੀ ਦੇ ਪੋਲਿੰਗ ਬੂਥ ਲੱਗੇ ਨਹੀਂ ਹੋਏ?
ਬਾਕੀ ਜਿਹੜੀ ਬੀਜੇਪੀ ਆ ਉਹ ਤਾਂ ਖਤਮ ਹੀ ਹੋ ਚੁੱਕੀ ਹੈ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਹੀ ਹੈ। ਤੇ ਜਿਹੜਾ ਅਕਾਲੀ ਦਲ ਦਾ ਉਹ ਵੀ ਤੁਸੀਂ ਦੇਖ ਲਓ ਕੋਈ ਬੂਥ ਨਹੀਂ ਲੱਗਿਆ। ਇਹ ਦੋਵੇਂ ਪਾਰਟੀਆਂ ਨੇ ਜਿਹੜਾ ਜ਼ਮੀਨੀ ਪੱਧਰ ਤੇ ਆਪਦਾ ਜਿਹੜਾ ਆਧਾਰ ਖੋ ਚੁੱਕੀਆਂ ਨੇ। ਤੇ ਕਾਂਗਰਸ ਪਾਰਟੀ ਹੈ ਜਿਹੜੀ ਉਹ ਇੱਥੋਂ ਜਿਹੜੀ ਵੱਡੀ ਲੀਡ ਨਾਲ, ਜਿਹੜੇ ਤੁਹਾਨੂੰ ਦੇਖੋ ਬਹੁਤ ਇਕੱਠ ਹੈ ਉਰੇ ਸਾਡੇ ਬੂਥ 'ਤੇ, ਤੇ ਜਿਹੜਾ ਝਾੜੂ ਦਾ ਜਿਹੜਾ ਪੋਲਿੰਗ ਬੂਥ ਹੈ ਉੱਥੇ ਤਾਂ ਇੱਕਾ ਦੁੱਕਾ ਲੋਕ ਹੈ। ਇਹ ਜਿਹੜਾ ਕੰਮ ਹੈ ਸਾਰਾ ਸ੍ਰੀ ਵਿਜੇਂਦਰ ਸਿੰਗਲਾ ਜੀ ਨੇ, ਜਿਹੜੇ ਸਾਡੇ ਕੈਬਨਿਟ ਮਿਨਿਸਟਰ ਸਾਬਕਾ, ਉਹਨਾਂ ਦੇ ਕੰਮ ਜਿਹੜੇ ਕੀਤੇ ਹੋਏ ਸੀ ਉਹ ਲੋਕ ਹੁਣ ਯਾਦ ਕਰ ਰਹੇ ਨੇ। ਤੇ ਜਿਹੜੀ ਝਾੜੂ ਪਾਰਟੀ ਹੈ, ਜਿਹੜੀ ਜ਼ਮੀਨੀ ਪੱਧਰ ਤੇ ਲੋਕਾਂ ਨਾਲ ਕੀਤੇ ਹੋਏ ਵਾਅਦੇ ਸੀ ਜਿਹੜੇ, ਉਹਨਾਂ ਤੇ ਬਿਲਕੁਲ ਫੇਲ ਹੋ ਚੁੱਕੀ ਹੈ। ਇਹ ਉਸ ਦਾ ਨਤੀਜਾ ਹੈ। ਸਾਨੂੰ ਆਸ ਹੈ ਕਿ ਸ੍ਰੀ ਵਿਜੇਂਦਰ ਸਿੰਗਲਾ ਜੀ ਦੇ ਜਿਹੜੇ ਕੀਤੇ ਹੋਏ ਕੰਮ ਸੀ ਉਹਨਾਂ ਦੇ ਆਧਾਰ 'ਤੇ ਲੋਕ ਸਾਨੂੰ ਵੋਟਾਂ ਪਾਉਣਗੇ ਤੇ ਸਾਨੂੰ ਵੱਡੀ ਲੀਡ ਨਾਲ ਹੈ ਜਿਹੜੀ ਇੱਥੇ ਜਿਤਾਉਣਗੇ।
ਬਿਲਕੁਲ। ਸਾਹਿਬ ਜੀ, ਕੀ ਲੱਗਦਾ ਤੁਹਾਨੂੰ, ਬੀਜੇਪੀ ਤਾਂ ਆਪਾਂ ਕਹਿੰਦੇ ਹੁੰਦੇ ਸੀ ਕਿ ਬੀਜੇਪੀ ਦੇ ਪੋਲਿੰਗ ਬੂਥ ਬਹੁਤ ਘੱਟ ਲੱਗਦੇ ਨੇ ਜੀ ਪਿੰਡਾਂ 'ਚ, ਅਕਾਲੀ ਦਲ ਦਾ ਕਿੰਨਾ ਕੁ ਡਾਊਨਫਾਲ ਆ ਗਿਆ ਕਿ ਅਕਾਲੀ ਦਲ ਦੇ ਬੂਥ ਵੀ ਨਹੀਂ ਹੈਗੇ ਇੱਥੇ?
ਅਕਾਲੀ ਦਲ ਦਾ ਹੁਣ ਇੱਥੇ ਕੋਈ ਲੀਡਰ ਨਹੀਂ ਰਿਹਾ ਜੀ। ਜਿਹੜਾ ਆਪਣਾ ਜਿਹੜਾ ਹਲਕਾ, ਖਾਸ ਕਰ ਵਿਧਾਨ ਸਭਾ ਸੰਗਰੂਰ ਹੈ ਜਾਂ ਜ਼ਿਲ੍ਹਾ ਸੰਗਰੂਰ ਹੈ, ਇੱਥੇ ਵਿਜੇਂਦਰ ਸਿੰਗਲਾ ਜੀ ਵਰਗੇ ਜਿਹੜੇ ਮਜ਼ਬੂਤ ਲੀਡਰ ਨੇ ਜਿਨ੍ਹਾਂ ਨੇ ਕੰਮ ਕੀਤਾ ਹੋਇਆ, ਇਹਨਾਂ ਦੇ ਸਾਹਮਣੇ ਜਿਹੜਾ ਕੋਈ ਲੀਡਰ ਟਿਕ ਨਹੀਂ ਰਿਹਾ। ਤਾਂ ਹੀ ਕਰਕੇ ਇੱਥੇ ਕੋਈ ਜਿਹੜੀ ਪਬਲਿਕ ਹੈ ਉਹਨਾਂ ਨੂੰ ਛੱਡ ਕੇ ਜਿਹੜੀ ਸਾਡੀ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕਰ ਰਹੀ ਹੈ।
ਠੀਕ ਹੈ, ਬਿਲਕੁਲ। ਤੁਸੀਂ ਕੰਪੇਨ ਕੀਤੀ ਆ, ਕਾਫੀ ਦਿਨ ਲੱਗੇ ਰਹੋ, ਪੂਰੇ ਪਿੰਡਾਂ 'ਚ ਗਏ ਹੋ, ਕੀ ਲੱਗਦਾ ਤੁਹਾਨੂੰ, ਜਿਵੇਂ ਤੁਸੀਂ ਕਿਹਾ ਇੱਥੇ ਬਹੁਤ ਵਿਕਾਸ ਦੇ ਕੰਮ ਹੋਏ ਨੇ, ਵਿਜੇਂਦਰ ਸਿੰਗਲਾ ਨੇ ਕੀਤੇ ਨੇ, ਫਿਰ VOTING ਦਾ ਕਿਵੇਂ ਲੱਗਦਾ, ਲੋਕਾਂ 'ਚ ਰੁਝਾਨ ਕਿਵੇਂ ਦਾ ਲੱਗਿਆ ਤੁਹਾਨੂੰ?
ਰੁਝਾਨ ਪਿਛਲੇ ਪਿੰਡਾਂ ਦੇ ਵਿੱਚ ਜਾ ਕੇ ਆਇਆ ਮੈਂ, ਉੱਥੇ ਬਹੁਤ ਜਿਹੜੀਆਂ ਵੱਡੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਆਪਣੇ ਜਿਹੜੇ ਬੂਥਾਂ ਤੇ ਜਿਹੜੇ ਕਾਂਗਰਸ ਪਾਰਟੀ ਦੇ ਬੂਥ ਨੇ ਉੱਥੇ ਬਹੁਤ ਚਹਿਲ ਪਹਿਲ ਹੈ, ਤੇ ਜਿਹੜੇ ਝਾੜੂ ਪਾਰਟੀ ਦੇ ਜਿਹੜੇ ਬੂਥ ਨੇ ਉੱਥੇ ਬਿਲਕੁਲ ਸੰਨਾਟਾ ਛਾਇਆ ਹੋਇਆ, ਕਿਉਂਕਿ ਲੋਕ ਇਹਨਾਂ ਤੋਂ ਨਾਰਾਜ਼ ਨੇ। ਕੋਈ ਵੀ ਇਹਨਾਂ ਨੇ ਜਿਹੜਾ ਵਾਅਦਾ ਪੂਰਾ ਨਹੀਂ ਕੀਤਾ।
ਨਾਰਾਜ਼ ਕਿਉਂ ਨਾ? ਇਹ ਤਾਂ ਕਹਿੰਦੇ ਨੇ ਕੰਮੇ ਬਹੁਤ ਕੀਤੇ ਨੇ ਅਸੀਂ, ਪਹਿਲਾਂ ਲਗਾਤਾਰ ਜਿਹੜਾ ਚੋਣ ਪ੍ਰਚਾਰ ਕੀਤਾ, ਕੰਮਾਂ ਦੇ ਬਿਹਾਫ ਤੇ ਕਹਿ ਰਹੇ ਨੇ ਕਿ ਅਸੀਂ ਚੋਣ ਪ੍ਰਚਾਰ ਕਰ ਰਹੇ ਹਾਂ ਜੀ।
ਕੰਮ ਇਹਨਾਂ ਨੇ ਕੀਤੇ ਨੇ ਸਿਰਫ ਜਿਹੜੀਆਂ ਫਲੈਕਸਾਂ ਲਾਈਆਂ ਹੋਈਆਂ ਨੇ, ਪਤਾ ਨਹੀਂ ਉਹ ਕੰਮ ਕਿੱਥੇ ਹੋਇਆ। ਜ਼ਮੀਨੀ ਪੱਧਰ ਤੇ ਤੁਸੀਂ ਦੱਸੋ ਕਿੱਥੇ ਕੰਮ ਹੋਇਆ। ਇਹਨਾਂ ਨੇ ਸਿਰਫ ਜਿਹੜਾ ਮਸ਼ਹੂਰੀਆਂ ਜਿਹੜੀਆਂ ਕੀਤੀਆਂ ਨੇ ਵੱਡੀਆਂ ਵੱਡੀਆਂ ਫਲੈਕਸਾਂ ਲਾ ਕੇ, ਅਸੀਂ ਨੇ ਜੀ ਮੈਡੀਕਲ ਕਾਲਜ ਬਣਾਤੇ ਜੀ, 14 ਬਣਾਤੇ, ਸੜਕਾਂ ਬਣਾਤੀਆਂ। ਉਹ ਸਾਡੇ ਇਲਾਕੇ ਵਾਲਿਆਂ ਨੂੰ ਪਤਾ ਨਹੀਂ ਕਿੱਥੇ ਨੇ ਉਹ ਕਾਲਜ ਕਿੱਥੇ ਨੇ, ਤੇ ਸੜਕਾਂ ਜਿਹੜੀਆਂ ਬਣਾਈਆਂ ਨੇ ਉਹ ਪਤਾ ਨਹੀਂ ਕਿੱਥੇ ਨੇ, ਜਿਹੜੇ ਸਕੂਲ ਬਣਾ ਰਹੇ ਨੇ ਉਹ ਪਤਾ ਨਹੀਂ ਕਿੱਥੇ ਨੇ। ਇਹ ਜਿਹੜਾ ਸਾਰਾ ਕੰਮ ਹੈ ਇਹ ਪਿਛਲੀ ਸਰਕਾਰ ਦੇ ਵਿੱਚ ਜਿਹੜੀ 2017 ਤੋਂ ਲੈ ਕੇ 2022 ਤੱਕ ਕਾਂਗਰਸ ਪਾਰਟੀ ਰਹੀ ਆ, ਉਹਨਾਂ ਨੇ ਹੀ ਕੰਮ ਕੀਤੇ ਹੋਏ ਨੇ। ਇਹਨਾਂ ਤੋਂ ਇੱਕ ਵੀ ਕੰਮ ਹੈ ਜਿਹੜਾ ਇਹ ਦੱਸਣ ਸਾਨੂੰ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਦੇ ਕੰਮ ਚੱਲ ਰਿਹਾ ਹੈ। ਪੰਚਾਇਤਾਂ ਇਹਨਾਂ ਤੋਂ ਖਫਾ ਨੇ, ਸਰਪੰਚ ਇਹਨਾਂ ਦੇ ਵਿਰੁੱਧ ਨੇ, ਕਿਉਂਕਿ ਉਹਨਾਂ ਨੂੰ ਕੋਈ ਇਹਨਾਂ ਨੇ ਗ੍ਰਾਂਟ ਨਹੀਂ ਦਿੱਤੀ। ਪਿੰਡਾਂ ਦੇ ਵਿੱਚ ਜਿਹੜੀ ਹੈਗੀ ਹੈ ਇੱਕ ਵੀ ਇੱਟ ਸਰਪੰਚ ਨੇ ਜਿਹੜੀ ਲਾ ਨਹੀਂ ਸਕੇ, ਤਾਂ ਹੀ ਜਿਹੜੇ ਸਰਪੰਚ ਨੇ ਉਹ ਵੀ ਚੁੱਪ ਨੇ ਤੇ ਉਹ ਗੁਪਤ ਤਰੀਕੇ ਦੇ ਰਾਹੀਂ ਸਾਡੀ ਕਾਂਗਰਸ ਪਾਰਟੀ ਨੂੰ ਜਿਹੜੀ ਵੋਟ ਪਵਾ ਰਹੇ ਨੇ।
ਅੱਛਾ, ਜਾਣੀ ਕਿ ਆਮ ਆਦਮੀ ਪਾਰਟੀ ਦੇ ਸਰਪੰਚ ਵੀ ਵੋਟਾਂ ਇੱਧਰ ਪੈਣਗੀਆਂ ਜੀ ਉਦੋਂ ਅਨੁਮਾਨ ਆ ਤੁਹਾਨੂੰ ਇਹ?
ਹਾਂਜੀ, ਸਾਰੀ ਜਿਹੜੀ VOTING ਹੈ ਆਪਣੀ ਕਾਂਗਰਸ ਪਾਰਟੀ ਨੂੰ ਪਊਗੀ ਤੇ ਸਾਨੂੰ ਆਸ ਹੈ ਪੂਰੀ ਕਿ ਜਿਹੜੀ ਕਾਂਗਰਸ ਪਾਰਟੀ ਹੈ ਜਿਹੜੀ ਵਿਧਾਨ ਸਭਾ ਹਲਕਾ ਸੰਗਰੂਰ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਨੂੰ ਜਿੱਤ ਕੇ ਆਪਣਾ ਜਿਹੜਾ ਆਧਾਰ ਮਜ਼ਬੂਤ ਕਰੂਗੀ।
ਬਿਲਕੁਲ, ਤੁਹਾਨੂੰ ਅਨੁਮਾਨ ਕੀ ਲੱਗਦਾ, ਵੈਸੇ VOTING ਬਹੁਤ ਘੱਟ ਹੁੰਦੀ ਹੁੰਦੀ ਹੈ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੁੰਦੀਆਂ ਨੇ, ਕਿੰਨੇ ਕੁ ਪਰਸੈਂਟ VOTING ਦਾ ਅਨੁਮਾਨ ਲੱਗਦਾ?
ਤੁਸੀਂ ਸ਼ਾਮ ਤੱਕ ਦੇਖਿਓ, 60% ਤੋਂ 65 ਤੱਕ ਲੋਕ ਆ ਜਿਹੜਾ ਆਪਣਾ ਗੁੱਸਾ ਇਹਨਾਂ ਤੇ ਕੱਢਣਗੇ ਆ ਕੇ। ਹਾਲੇ ਸਵੇਰੇ ਸਵੇਰੇ ਕੰਮ ਹੁੰਦੇ ਨੇ, ਤਾਂ ਕਰਕੇ ਪਿਛਲੇ ਪਿੰਡ ਵੀ ਆ ਕੇ ਆਏ ਆ, ਉੱਥੇ ਭੋਗ ਸੀਗਾ। ਉਸ ਤੋਂ ਬਾਅਦ ਚ ਫਿਰ ਵੀ ਉਹਦੇ ਆਧਾਰ ਤੇ ਉਹ ਲੋਕ ਦੱਸ ਰਹੇ ਸੀ ਵੀ ਅਸੀਂ ਆ ਰਹੇ ਹਾਂ, ਮੈਂ ਭੋਗ ਤੇ ਜਾ ਕੇ ਆਇਆ, ਵੀ ਅਸੀਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾਵਾਂਗੇ।
ਬਿਲਕੁਲ ਜੀ, ਸੋ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਜਿਹੜੇ ਕਹਿ ਰਹੇ ਨੇ ਕਿ ਸਾਨੂੰ ਵਧੀਆ ਵੋਟਾਂ ਪੈਣਗੀਆਂ, ਕਿਉਂਕਿ ਪਿਛਲੀ ਸਰਕਾਰ ਸਾਡੀ ਨੇ ਵਿਕਾਸ ਕਾਰਜ ਵਿਜੇਂਦਰ ਸਿੰਗਲਾ ਨੇ ਕਾਫੀ ਸੰਗਰੂਰ ਚ ਕੀਤੇ ਨੇ। ਬਾਈ ਜੀ ਉਰੇ ਮੌਜੂਦ ਨੇ। ਵੀ ਜੀ, ਕੀ ਨਾਮ ਹੈ ਜੀ ਆਪਣਾ?
ਜਮੀਲ ਖਾਨ ਜੀ।
ਅੱਛਾ, ਕਿਵੇਂ ਲੱਗਦਾ ਜੀ, ਰੁਝਾਨ ਕਿਵੇਂ ਆ, ਕਿੰਨੇ ਕੁ ਵੋਟਰ ਆ ਰਹੇ ਨੇ ਵੋਟ ਪਾਉਣ?
ਸਾਡੇ ਨਦਾਮਪੁਰ ਦੇ ਵਿੱਚ ਤਾਂ ਬਹੁਤ ਸੋਹਣਾ ਰੁਝਾਨ ਹੈ ਵੀਰ ਜੀ, ਵੀ ਵੱਧ ਚੜ੍ਹ ਕੇ ਵੋਟ ਪਾ ਰਹੇ ਨੇ ਕਾਂਗਰਸ ਨੂੰ। ਝਾੜੂ ਵਾਲਾ ਦਾ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲ ਹਿੱਲੇ ਨੇ, ਆਂਡੇ ਕਿਤੇ ਤੇ ਕੁੜ ਕੁੜ ਕਿਤੇ, ਗੱਲ ਪੰਜਾਬੀ ਦੀ ਕਹਾਵਤ ਹੈ ਜੀ। ਦੂਸਰੀ ਗੱਲ ਕਿਉਂ ਇਹ ਜੇ ਕੰਮ ਦੇ ਬਿਹੇਵ ਤੇ ਵੋਟ ਮੰਗ ਲੈਣ ਤਾਂ ਇਹਨਾਂ ਨੂੰ ਰਿਜ਼ਲਟ 17 ਤਰੀਕ ਨੂੰ ਮਿਲ ਜੂਗਾ ਅਸੀਂ ਤਾਂ ਜੋ ਸਾਡੇ ਵਿਜੇਂਦਰ ਸਿੰਗਲਾ ਜੀ ਨੇ ਕੰਮ ਕੀਤੇ ਹੋਏ ਨੇ, ਅਸੀਂ ਉਸ ਬਿਹੇਵ ਤੇ ਵੋਟ ਮੰਗਦੇ ਹਾਂ ਤੇ ਵੋਟਰਾਂ ਨੂੰ ਵੀ ਅਪੀਲ ਕਰਦੇ ਵੱਧ ਤੋਂ ਵੱਧ ਕਾਂਗਰਸ ਨੂੰ ਵੋਟ ਪਾਓ ਜੀ।
ਜੀ। ਠੀਕ ਹੈ, ਬਾਕੀ ਕੀ ਲੱਗਦਾ ਕਿੰਨੇ ਕੁ ਪਰਸੈਂਟੇਜ VOTING ਹੋਣੀ ਆ? ਜਿਵੇਂ ਤਾਂ ਹੁਣ ਲੱਗਦਾ, ਹੁਣ ਤਾਂ ਇੱਕਾ ਦੁੱਕਾ ਆ ਰਹੇ ਨੇ, ਹਜੇ ਪੂਰਾ ਇਹ ਨਹੀਂ ਵੀ ਲੋਕ ਉੱਠ ਕੇ ਆਉਣ ਲੱਗੇ।
ਪਤਾ ਗੱਲ ਜਿਹੜਾ ਪਿੰਡਾਂ ਦਾ ਮਾਹੌਲ ਹੈ ਇਹ ਘੱਟੋ ਘੱਟ ਹੁਣ ਨਹੀਂ ਨਹੀਂ ਕਰਦੇ, ਲੇਡੀਜ਼ ਨੇ ਜਿਹੜੀਆਂ ਉਹ 9-10 ਵਜੇ ਤੱਕ ਕੰਮ ਕਰਨਗੀਆਂ, ਕਿਉਂ 10-11 ਵਜੇ ਕੰਮ ਭਖੂਗਾ ਜੀ, ਕਿਉਂ ਰੋਟੀ ਪਾਣੀ ਕਰਕੇ ਫਿਰ ਉਸ ਤੋਂ ਬਾਅਦ ਸਾਰੀ ਅਪੀਲ ਵੀ ਕੀਤੀ ਹੈ ਭਾਈ ਵੱਧ ਤੋਂ ਵੱਧ ਕਾਂਗਰਸ ਨੂੰ ਵੋਟ ਪਾ ਕੇ ਉਹਨਾਂ ਨੂੰ ਵੱਧ ਤੋਂ ਵੱਧ ਜਿੱਤਿਆਓ ਜੀ।
ਠੀਕ ਹੈ, ਬਿਲਕੁਲ, ਜਾਣੀ ਕਿ ਹੁਣ ਤੇਜ਼ ਹੋਊ ਰਫ਼ਤਾਰ ਆ, ਜਿਹੜੀ ਚਾਲ ਚੱਲ ਰਹੀ ਆ ਉਹ ਤੇਜ਼ ਹੋਣੀ ਆ।
ਹਾਂਜੀ, ਰਫ਼ਤਾਰ ਤੇਜ਼ ਹੋਊਗੀ ਜੀ। ਹਾਂਜੀ ਹਾਂਜੀ, ਖਾਸ ਕਰਕੇ ਨਦਾਮਪੁਰ ਚੋਂ ਤਾਂ ਜੀ ਵਿਸ਼ਵਾਸ ਦਿਵਾਉਂਦੇ ਨੇ ਵੋਟਰ ਵੀ, ਸਾਰੀ ਅਪੀਲ ਵੀ ਕਰਦੇ ਆ ਵੀ ਵੱਧ ਤੋਂ ਵੱਧ ਹੱਥ ਪੰਜੇ ਨੂੰ ਵੋਟ ਮੋਹਰਾਂ ਲਾ ਕੇ ਕਾਮਯਾਬ ਕਰੋ ਜੀ।
ਅਸੀਂ ਇਹ ਵੀ ਦੇਖ ਰਹੇ ਤੁਹਾਡੇ ਪਿੰਡ 'ਚ ਚਾਰ ਵੱਡੀਆਂ ਪਾਰਟੀਆਂ ਨੇ, ਪਰ ਬੂਥ ਦੋ ਹੀ ਰਹਿ ਗਏ ਜੀ, ਦੋ ਪਾਰਟੀਆਂ ਦੇ ਬੂਥ ਕਿੱਧਰ ਚਲੇ ਗਏ?
ਪਤਾ ਗੱਲ ਕੀ ਜੀ, ਹੁਣ ਪਹਿਲਾਂ ਤਾਂ ਝਾੜੂ ਵਾਲਿਆਂ ਦੀ ਛੇਤੀ ਲੱਗਣਾ ਤੀ ਜੀ, ਇਹ ਤਾਂ ਸ਼ਰਮੋ ਸ਼ਰਮੀ ਲੱਗ ਗਿਆ ਜੀ ਉਰੇ ਬੂਥ ਵੀ।
ਕਮਾਲ ਦੀ ਗੱਲ ਆ, ਸਰਕਾਰ ਆ ਉਹਨਾਂ ਦੀ।
ਸ਼ਰਮੋ ਸ਼ਰਮੀ ਇਹ ਵੋਟ ਦੀ ਆਪਦੀ ਕੀਮਤ ਗਿਣਾ ਦੇਣ ਵੀ ਭਾਈ ਅਸੀਂ ਆਹ ਕੰਮ ਨਦਾਮਪੁਰ 'ਚ ਕਰਿਆ ਜਾਂ ਸਾਡੇ ਇਲਾਕੇ 'ਚ ਕਰਿਆ, ਬੀਬੀ ਭਰਾਜ ਕੇ ਦੱਸ ਦੇ ਵੀ ਆਹ ਅਸੀਂ ਕੰਮ ਕੀਤਾ ਜੀ, ਤਾਂ ਉਸ ਹਿਸਾਬ ਨਾਲ ਵੋਟ ਮੰਗ ਲੈਣ, ਕੋਈ ਵੀ ਕੰਮ ਗਿਣਾ ਦੇਣ।
ਇਹ ਤਾਂ ਕਹਿੰਦੇ ਕੰਮਾਂ ਤੇ ਤਾਂ ਵੋਟ ਮੰਗ ਰਹੇ ਹਾਂ ਅਸੀਂ, ਕੰਮਾਂ ਤੇ ਵੋਟ ਪਾਉਣਗੇ ਲੋਕ ਸਾਨੂੰ ਜੀ।
ਆਪਾਂ ਤੁਹਾਡੀ ਗੱਲ ਸਮਝਦੇ ਹਾਂ ਜੀ, ਤੁਸੀਂ ਰੌਣਕ ਦੇਖ ਲਓ ਜੀ ਬਾਕੀ।
ਬਾਕੀ 17 ਤਰੀਕ ਦੱਸੋ ਆਉਣ ਵਾਲੀ ਜੀ ਵੀ ਬੀਬੀ ਭਰਾਜ ਨੇ ਜਾਂ ਸਾਡੇ ਭਗਵੰਤ ਸਾਹਿਬ ਨੇ ਕੀ ਕੰਮ ਕੀਤੇ ਨੇ।
ਨਦੰਪਰ ਦੇ ਵਿੱਚ ਦੂਜਾ ਜਿਹੜਾ ਪੋਲਿੰਗ ਬੂਥ ਆ ਆਮ ਆਦਮੀ ਪਾਰਟੀ ਦਾ, ਜਾਣੀ ਕਿ ਬਾਕੀ ਦੇ ਪੋਲਿੰਗ ਬੂਥ ਇੱਥੇ ਨਹੀਂ ਲੱਗੇ। ਆਮ ਆਦਮੀ ਪਾਰਟੀ ਦੇ ਆਗੂ ਵੀ ਮੌਜੂਦ ਨੇ, ਬੂਥ ਪਿੱਛੇ ਲੱਗਿਆ ਹੋਇਆ, ਗੱਲਬਾਤ ਕਰਾਂਗੇ। ਵੀ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਅਵਤਾਰ ਸਿੰਘ ਤਾਰੀ, ਬਲਾਕ ਪ੍ਰਧਾਨ ਭਵਾਨੀਗੜ੍ਹ ਜੀ।
ਠੀਕ ਹੈ ਜੀ, ਕਿਵੇਂ ਚੱਲ ਰਿਹਾ VOTING ਦਾ, ਕੀ ਲੱਗ ਰਿਹਾ ਰਿਸਪੌਂਸ, ਲੋਕਾਂ ਦੀ ਆਵਾਜ਼ ਕੀ ਆ, ਕਿੰਨੀ ਕੁ ਤੇਜ਼ੀ ਨਾਲ ਆ ਰਹੇ ਨੇ ਵੋਟ ਪਾਉਣ ਜਾਂ ਹਜੇ ਸਲੋ ਆ ਸਿਸਟਮ?
ਨਹੀਂ ਨਹੀਂ, ਬਹੁਤ ਵਧੀਆ ਹੋਇਆ ਜੀ, ਲੋਕਾਂ ਦੇ ਵਿੱਚ ਪੂਰਾ ਬਣਿਆ ਮਾਹੌਲ ਬਣਿਆ ਹੋਇਆ ਹੈਗਾ।
ਠੀਕ ਹੈ।
ਕਿ ਸਾਡੇ ਗੁਰਪ੍ਰੀਤ ਸਿੰਘ ਜੀ ਫੌਜੀ ਅਲਵਰਖ ਇੱਥੋਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ, ਉਹਨਾਂ ਦੀ ਧਰਮ ਪਤਨੀ ਜਗਜੀਤ ਕੌਰ ਅਤੇ ਬਲਾਕ ਸੰਮਤੀ ਦੀ ਸਾਡੇ ਇੱਥੋਂ ਚੋਣ ਲੜ ਰਹੇ ਨੇ ਮਾਤਾ ਸਰਜੀਤ ਕੌਰ ਨਦੰਪੁਰ ਤੋਂ।
ਨਹੀਂ, ਬਾਕੀ ਤਾਰੀ ਜੀ, ਕੀ ਲੱਗਦਾ ਤੁਹਾਨੂੰ, ਜਿਵੇਂ ਦਾ ਦੇਖ ਰਹੇ ਸਿਸਟਮ, ਇਸ ਪਿੰਡ ਦੇ ਵਿੱਚ ਦੋ ਬੂਥ ਹੀ ਲੱਗੇ ਨੇ, ਅਕਾਲੀ ਦਲ ਦਾ ਬੂਥ ਨਹੀਂ ਲੱਗਿਆ, ਬੀਜੇਪੀ ਦਾ ਨਹੀਂ ਲੱਗਿਆ, ਵੀ ਅਕਾਲੀ ਦਲ ਦਾ ਇੰਨਾ ਮਤਲਬ ਡਾਊਨਫਾਲ ਆ ਗਿਆ ਜਿਹੜਾ ਬੂਥ ਨਹੀਂ ਲੱਗਿਆ ਜੀ ਇੱਥੇ?
ਦੇਖੋ, ਇਹ ਤਾਂ ਹੁਣ ਲੋਕਾਂ ਨੇ 2022 'ਚ ਸਮਝ ਲਓ ਸਿਸਟਮ ਖਤਮ ਹੀ ਕਰਤਾ ਸੀਗਾ। ਵੱਡੇ ਵੱਡੇ ਜਾਣੀ ਕਿ ਸੁਖਬੀਰ ਬਾਦਲ, ਵੱਡੇ ਵੱਡੇ ਬਾਦਲ ਵਰਗੇ ਹਰਾ ਤੇ ਕੈਪਟਨ ਅਮਰਿੰਦਰ ਵਰਗੇ ਜਿਹੜੇ ਪਹਿਲਾਂ ਕਾਂਗਰਸ ਰਹੇ, ਫਿਰ ਉਸ ਤੋਂ ਬਾਅਦ ਬੀਜੇਪੀ 'ਚ ਚਲੇ ਗਏ, ਉਹ ਜਾਣੀ ਕਿ ਲੋਕਾਂ ਨੂੰ ਉਹਨਾਂ ਨੇ ਚੱਕਰਾਂ 'ਚ ਪਾਇਆ ਹੋਇਆ ਸੀਗਾ। ਪਰ 2022 ਦੇ ਵਿੱਚ ਲੋਕਾਂ ਨੇ ਇੱਕ ਇਹੋ ਜਿਹਾ ਪਲਟਾ ਲੈ ਕੇ ਆਏ ਨੇ। ਤੇ ਹੁਣ ਰਹੀ ਗੱਲ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਪਿਛਲੀ ਵਾਰ ਵੀ ਲੋਕ ਚੋਣਾਂ ਲੜਦੇ ਆਏ ਨੇ, ਚਾਹੇ ਆਪਾਂ ਪਿਛਲੇ ਟਰਮ ਦੇ ਵਿੱਚ ਆਪਣੇ ਫੌਜੀ ਸਾਹਿਬ ਨੇ ਚੋਣ ਲੜੀ ਸੀਗੀ, ਦੂਜੇ ਨੰਬਰ ਤੇ ਰਹੇ ਨੇਗੇ। ਚਲੋ ਸਮੇਂ ਦੀ ਸਰਕਾਰ ਤੀ, ਸਿੰਗਲਾ ਸਾਹਿਬ ਦੀ ਸਰਕਾਰ ਤੀ, ਉਦੋਂ ਧੱਕੇ ਨਾਲ ਇਹਨੂੰ ਹਰਾਇਆ ਗਿਆ।
ਕਾਂਗਰਸ ਵਾਲੇ ਕਹਿੰਦੇ ਨੇ, ਕਹਿੰਦੇ ਰੌਣਕ ਮੇਲਾ ਤਾਂ ਸਾਡੇ ਬੂਥਾਂ ਤੇ ਆ, ਆਮ ਆਦਮੀ ਪਾਰਟੀ ਤੇ ਕਹਿੰਦੇ ਰੌਣਕ ਮੇਲਾ ਹੀ ਨਹੀਂ ਹੈਗੇ।
ਮੈਂ ਤੁਹਾਨੂੰ ਦੱਸਦਾ ਜੀ, ਇਹ ਤਾਂ ਪਿਛਲੀ ਵਾਰ ਵੀ ਸੀਗਾ, ਜਿਹੜਿਆ 2022 ਦੀਆਂ ਚੋਣਾਂ ਤੀ ਉੱਥੇ ਵੀ ਉਦੋਂ ਰੌਣਕ ਮੇਲਾ ਸੀਗਾ। ਜੇ ਆਪਾਂ 14 ਦੀ ਇਲੈਕਸ਼ਨ ਲਾ ਲਓ, ਉਦੋਂ ਵੀ ਉਹਨਾਂ ਦੇ ਬੂਥਾਂ ਤੇ ਰੌਣਕ ਮੇਲਾ ਸੀਗਾ। ਇਹ ਤਾਂ ਜਦੋਂ ਪਟਾਰੀ ਖੁੱਲਦੀ ਆ ਉਦੋਂ ਪਤਾ ਲੱਗਦਾ ਵੀ ਲੋਕ ਨਾ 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 ਨਾ, ਲੋਕ ਨੇ ਜਿਹੜੇ ਅੰਦਰੋਂ ਮਨ ਬਣਾਇਆ ਹੋਇਆ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੇ ਕੰਮਾਂ ਤੋਂ ਲੋਕ ਖੁਸ਼ ਨੇ।
ਰੌਣਕ ਮੇਲੇ ਨਾਲ ਵੋਟਾਂ ਨਹੀਂ ਪੈਂਦੀਆਂ।
ਜੇ ਆਪਾਂ 600 ਯੂਨਿਟ ਦੀ ਗੱਲ ਕਰ ਲਈਏ, ਜੇ ਆਪਾਂ ਖੇਤਾਂ ਦੀ ਗੱਲ ਕਰ ਲਈਏ, ਜਿਹੜੀ ਨਿਰੰਤਰ ਦਿਨ 'ਚ ਆਲਾ ਮੋਟਰਾਂ ਦਾ ਕਣਕ ਰਮਾ ਕੇ ਆਪਦਾ ਸ਼ਾਮ ਨੂੰ ਘਰਾਂ 'ਚ ਆ ਜਾਂਦੇ ਨੇ। ਜੇ ਆਪਾਂ ਰੁਜ਼ਗਾਰ ਦੀ ਗੱਲ ਕਰ ਲਈਏ, ਚਾਹੇ ਮੁਹੱਲਾ ਕਲੀਨਿਕ ਦੀ ਗੱਲ ਕਰ ਲਈਏ, ਚਾਹੇ ਆਪਾਂ ਹੋਰ ਵੀ ਵੱਡੇ ਵੱਡੇ ਕੰਮ ਕੀਤੇ ਨੇ, ਚਾਹੇ ਟੂਲ ਪਲਾਜ਼ੇ ਜਿਹੜੇ ਆਮ ਲੋਕਾਂ ਦੀ ਲੁੱਟ ਸੀ ਉਹ ਵੀ ਸੀਐਮ ਸਾਹਿਬ ਨੇ ਬੰਦ ਕਰਾਈ ਹੈ।
ਯਾਨੀ ਕਿ ਕੰਮਾਂ ਨੂੰ ਦੇਖ ਕੇ ਜਿਹੜੇ ਵੋਟਰ ਨੇ ਉਹ ਵੋਟ ਪਾਉਣਗੇ ਜੀ?
ਬਿਲਕੁਲ ਜੀ, ਬਿਲਕੁਲ ਵੋਟ ਪਾਉਣਗੇ ਜੀ।
ਠੀਕ ਹੈ, ਕੀ ਨਾਮ ਹੈ ਜੀ ਆਪਣਾ?
ਰਣਜੀਤ ਕੌਰ।
ਅੱਛਾ, ਕਿਵੇਂ ਲੱਗਦਾ ਜੀ, ਕਿਵੇਂ ਰੁਝਾਨ ਲੱਗਦਾ ਲੋਕਾਂ ਦਾ ਤੇ ਕਿਵੇਂ ਦਾ ਚੱਲ ਰਿਹਾ VOTING ਦਾ?
ਬਹੁਤ ਵਧੀਆ ਲੱਗ ਰਿਹਾ ਜੀ, ਸਾਡੇ ਤਾਂ ਮਨ ਨੂੰ ਤਸੱਲੀ ਹੈ, ਬਾਕੀ ਪਟਾਰੀ ਖੁੱਲੂ ਫਿਰ ਪਤਾ ਲੱਗੂਗਾ ਜੀ। ਹਾਂਜੀ।
ਪਟਵਾਰੀ ਦਾ ਅਨੁਮਾਨ ਲੱਗ ਜਾਂਦਾ ਕਿ ਪਟਵਾਰੀ ਜਦੋਂ ਖੁੱਲੂਗੀ ਤਾਂ ਕਿਵੇਂ ਦਾ ਹੋਊਗਾ, ਕਿੱਧਰ ਵਾਧਾ?
ਵਾਧਾ ਸਾਨੂੰ ਜਿੱਤ ਵੱਲ ਜੀ।
ਠੀਕ ਹੈ।
ਜਿੱਤ ਵੱਲ, ਜਾਣੀ ਸਾਡਾ ਮਨ ਤਾਂ ਤੈਅ ਹੈ ਹਾਲੇ, ਬਾਕੀ ਵਾਹਿਗੁਰੂ ਨੂੰ ਪਤਾ।
ਬਿਲਕੁਲ। ਤਾਰੀ ਜੀ, ਕੀ ਲੱਗਦਾ, VOTING ਬਹੁਤ ਘੱਟ ਹੁੰਦੀ ਹੁੰਦੀ ਹੈ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ 50% ਨੂੰ ਟੱਚ ਹੋ ਜੂਗੀ ਵੋਟਿੰਗ?
ਨਹੀਂ ਜੀ, ਹੁਣ ਤਕਰੀਬਨ ਮੇਰਾ ਖਿਆਲ ਅਸੀਂ 250-300 ਦੇ ਲਵੇ ਕਰੀਬ ਹੋ ਗਈ ਜੀ ਪੋਲ।
ਠੀਕ ਹੈ।
ਹਾਂਜੀ ਹਾਂ, ਤੇ ਮੇਰੇ ਹਿਸਾਬ 'ਚ ਵੀ 60-70% ਵੋਟ ਪੋਲ ਹੋ ਜੂਗੀ ਸ਼ਾਮ ਤੱਕ। ਹਾਂਜੀ ਹਾਂ।
ਬਿਲਕੁਲ। ਬਾਈ ਜੀ, ਕਿਵੇਂ ਚੱਲ ਰਿਹਾ?
ਬਹੁਤ ਵਧੀਆ ਚੱਲਦਾ ਜੀ, ਪਿੰਡਾਂ ਦੇ ਵਿੱਚ ਜਾ ਕੇ ਆਏ ਆ, ਸਾਰੇ ਪਾਸੇ ਬਹੁਤ ਵਧੀਆ ਮਾਹੌਲ ਹੈ ਜੀ, ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਹੈ ਤੇ ਤਕਰੀਬਨ ਲੋਕ ਵਿਹਲੇ ਵੀ ਨੇ ਜੀ।
ਨਹੀਂ, ਮੁਕਾਬਲਾ ਕਾਂਗਰਸ ਪਾਰਟੀ ਨਾਲ ਰਹਿਣ ਵਾਲਾ ਜੀ, ਆਪਾਂ ਵੈਸੇ ਗੱਲ ਅਨੁਮਾਨ ਲਾਈਏ?
ਦੇਖੋ, ਮੁਕਾਬਲਾ ਕਿਸੇ ਨਾ ਕਿਸੇ ਨਾਲ ਤਾਂ ਹੁੰਦਾ ਹੀ ਹੈ, ਪਰ ਬਾਈ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਲੋਕ ਬਹੁਤ ਖੁਸ਼ ਨੇ ਜੀ, ਤੇ ਪਹਿਲਾਂ ਵਾਲੀ ਮਾਹੌਲ ਆ ਜੀ ਜਿਵੇਂ 2022 ਦੇ ਵਿੱਚ।
ਪਿੰਡ ਜਿੱਥੇ ਆਪਾਂ ਖੜੇ ਆ, ਇੱਥੇ ਤਾਂ ਇਹ ਲੱਗ ਰਿਹਾ ਵੀ ਮੁਕਾਬਲਾ ਹੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਦੂਜਿਆਂ ਦਾ ਤਾਂ ਬੂਥ ਵੀ ਨਹੀਂ ਹੈਗਾ ਇੱਥੇ।
ਨਹੀਂ, ਬੂਥ ਲੱਗਣਾ ਕੀ ਹੈ ਜੀ, ਦੇਖੋ 100 ਸਾਲ ਪੁਰਾਣੀ ਪਾਰਟੀ ਸੀ, ਮਾਨ ਸਾਹਿਬ ਪਹਿਲਾਂ ਹੀ ਕਹਿੰਦੇ ਹੁੰਦੇ ਨੇ ਅਕਾਲੀ ਦਲ 1920 ਚ ਪੈਦਾ ਹੋਇਆ ਸੀਗਾ, 2020 ਦੇ ਵਿੱਚ ਆ ਕੇ ਖਤਮ ਹੋ ਗਿਆ। ਤੁਸੀਂ ਦੇਖਿਆ ਵੀ 100 ਸਾਲ ਪੁਰਾਣੀ ਪਾਰਟੀ ਜਿਹਦੀ ਸਰਕਾਰ ਰਹੀ ਹੈ 5 ਸਾਲ, ਯਾਨੀ ਕਿ 25 ਸਾਲ ਰਾਜ ਕੀਤਾ ਉਹਨਾਂ ਨੇ, ਉਹ ਇੱਕ ਸੀਟ ਤੇ ਸਿਮਟ ਗਏ ਜੀ। ਤੇ ਉਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਹੁਣ ਕਿਹੋ ਜਿਹਾ ਮਤਲਬ ਕਿ ਲੋਕਾਂ ਦੇ ਵਿੱਚ ਹੈਗਾ ਜੀ।
ਬਿਲਕੁਲ ਜੀ। ਸੋ ਨਦੰਪਰ ਦੇ ਵਿੱਚ ਮੌਜੂਦ ਹਾਂ, ਜਿੱਥੇ ਦੋ ਬੂਥ ਲੱਗੇ ਹੋਏ ਨੇ, ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਹੋਰ ਬੂਥ ਨਹੀਂ ਲੱਗਿਆ। ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਡਾਊਨਫਾਲ ਆ ਗਈ ਕਿ ਬੂਥ ਵੀ ਨਹੀਂ ਲੱਗ ਰਹੇ, ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਦੇ ਆਗੂ ਇਹ ਗੱਲ ਕਹਿ ਰਹੇ ਨੇ। ਸੋ ਲਗਾਤਾਰ ਜਿਹੜੀ VOTING ਆ ਉਹ ਹੋ ਰਹੀ ਆ ਅਤੇ ਕਹਿ ਰਹੇ ਨੇ ਕਿ ਵਧੀਆ ਤਰੀਕੇ ਨਾਲ VOTING ਹੋਊ ਅਤੇ 50% ਤੋਂ ਪਲੱਸ VOTING ਹੋਵੇਗੀ। ਕੈਮਰਾਮੈਨ ਮੁਕੇਸ਼ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.